ਕਬੱਡੀ ਦਾ ਮੈਚ ਲੱਗਣਾ ਇੱਥੇ, ਗਰਾਊਂਡ ਤਿਆਰ ਹੋਣ ਲੱਗ ਗਿਆ। ਆਹ ਦੇਖੋ, ਬਣਾ ਦੇ ਢੇਰੀਆਂ ਜਿਹੀਆਂ ਬਣਾ ਦੇ, ਹੰਦੇ ਬਣਾ ਦੇ ਹੰਦੇ। ਚੱਕ ਬਾਈ। ਬਾਈ ਬਿੱਟੂ ਕੀ ਕਹਿੰਦਾ ਸੀ?
ਬਿੱਟੂ ਕਹਿੰਦਾ ਇਹ ਤੁਸੀਂ ਬਣਾ ਰਹੇ ਵੀਡੀਓ ਨਾ।
ਕਹਿੰਦਾ ਮੈਂ ਰੀਲ ਛੱਡ ਦਿਓ ਮੇਰੇ ਵਾਸਤੇ।
ਕਹਿੰਦਾ ਮੈਨੂੰ ਛੱਡ ਦਿਓ।
ਕਹਿੰਦਾ ਛੱਡਣਾ ਨਹੀਂ, ਛੱਡਣਾ ਨਹੀਂ, ਛੱਡਣਾ ਨਹੀਂ।
ਓਰੀਜਨਲ ਚੱਲੂਗਾ।
Original, original.
ਚੱਲੂਗਾ। ਤੇ ਚਲੋ ਪਹਿਲੀ ਰੇਡ ਆ, ਪਹਿਲੀ ਰੇਡ ਇੱਧਰ ਬਈ ਤਿਆਰ ਹੈ। ਇਹ ਤੋਂ ਪਿੱਛੇ ਆਊਟ ਹੈ।
ਇਹ ਤੋਂ ਪਿੱਛੇ ਆਊਟ ਆ ਬਾਈ।
ਪਿੱਛੇ ਆਊਟ ਹੈ।
ਬਾਈ, ਆਹ ਮੁੰਡਾ ਜਿਹੜਾ ਅਮਨਦੀਪ, ਇਹਨੂੰ 855 ਕਹਿੰਦੇ ਆ ਤੇ ਆਹ ਬਿੱਟੂ ਵੱਢ ਖਾਣਾ ਜਾਫੀ ਆ। ਆਹ ਰੇਡਰ ਬਾਈ ਗੁਲਾਬ ਸਿੱਧੂ ਦੇ ਪਿੰਡ ਤੋਂ ਆ, ਸੁਖਵੀਰ ਮੁੰਡਾ। ਚੱਲ ਵੀ ਚੋਬਰਾ, ਪਾ ਰੇਡ ਫਿਰ। ਲੈ ਲੈ ਲੈ, ਛੱਡਣਾ ਨਹੀਂ ਮਿੱਤਰੋ। ਗੁੰਨ ਦਿਓ ਗੁੰਨ ਫਰਮਾਈ ਵਾਲੇ ਨੂੰ। ਟਾਈਮ ਹੋਈ ਜਾਂਦਾ ਟਾਈਮ। ਇਹ 800 ਬਿੱਟੂ ਵੱਢ ਖਾਣਾ ਬਸ। ਦੱਬ ਲਿਆ, ਦੱਬ ਲਿਆ ਓਏ, ਓ ਦੱਬ ਲਿਆ, ਓ ਦੱਬ ਲਿਆ। ਪਾਲਾ ਪਿੱਛੇ ਆ, ਜਿੱਤ ਗਿਆ ਓਏ ਸੁਖਵੀਰ ਸਰ, ਸੁਖਵੀਰ ਫਰਮਾਈ ਵਾਲਾ ਲੈ ਗਿਆ ਬਾਈ ਓਏ। ਅਗਲੀ ਰੇਡ, ਅਗਲੀ ਰੇਡ, ਅਗਲੀ ਰੇਡ ਬਿੱਟੂ ਦੀ। ਲੈ ਬਈ, ਵੱਢ ਖਾਣਾ ਚੱਲ ਪਿਆ, ਵੱਢ ਖਾਣਾ। ਚੱਲ ਵੀ ਵੱਢ ਖਾਣਿਆ, ਟੇਕ ਧਰਤੀ ਮਾਂ ਨੂੰ ਮੱਥਾ। ਲੈ ਵੀ ਦੂਜੀ ਰੇਡ ਆ ਇਹ ਵੱਢ ਖਾਣੇ ਦੀ। ਇਹ 855 ਲੱਗੂ ਇਹਨੂੰ, 855। ਉਹ ਦੋ ਲਾ ਗਿਆ, ਦੋ। ਆਏ ਹਾਏ, ਆਏ ਹਾਏ, ਗਚੋਤਾ, ਗਚੋਤਾ, ਜਮੇ ਗੁੰਨਤਾ। ਲਾ ਯਾਰ ਬਿੱਟੂ, ਬਸ ਓਏ। ਓ ਵੱਢ ਖਾਣਿਆ, ਓ ਖਿੱਚ ਲਿਆ, ਖਿੱਚ ਲਿਆ ਓਏ, ਓ ਖਿੱਚ ਲਿਆ, ਖਿੱਚ ਲਿਆ, ਓ ਖਿੱਚ ਲਿਆ, ਖਿੱਚ ਲਿਆ। ਰੋਲ ਦੇ, ਰੋਲ ਦੇ, ਰੋਲ ਦੇ। ਇੱਥੇ, ਇੱਥੇ, ਇੱਥੇ। ਬਸ ਓਏ। ਆ ਬਈ 855 ਅਮਨ ਦੀ ਰੇਡ ਆ ਹੁਣ। ਚੱਲ ਬਾਈ, ਚੱਲ, ਚੱਲ। ਚੱਕ, ਚੱਕ, ਪਾਤੀ ਰੇਡ। ਲੈ, ਲੈ, ਲੈ। ਇਹ ਵੱਢ ਖਾਣਾ ਲੱਗ ਗਿਆ, ਵੱਢ ਖਾਣਾ, ਵੱਢ ਖਾਣਾ ਲੱਗ ਗਿਆ, ਲੱਗ ਗਿਆ, ਲੱਗ ਗਿਆ। ਛੱਡਦਾ ਨਹੀਂ। ਚੱਕ, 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 ਵੱਢ ਖਾਣਿਆ। ਗਿਆ, ਗਿਆ, ਗਿਆ। ਚੱਕ। ਆ ਬਾਈ ਬਸ, ਵੱਢ ਖਾਣਾ ਜਮਾ ਖਤਮ। ਬਸ ਓਏ। ਯਾਰ ਮੈਂ ਥਾਪੀ ਮਾਰ ਦੇ ਇੱਕ ਵਾਰੀ। ਕਿਹੜੇ ਨੂੰ ਜਿੱਤਿਆ ਗਾ? ਆਪ ਸਿੱਧੂ ਦੇ ਪਿੰਡ ਵਾਲੇ ਮੁੰਡੇ ਦੀ ਦੂਜੀ ਰੇਡ ਹੈ। ਚੱਕ ਓਏ ਚੋਬਰਾ। ਇੱਧਰ 855 ਤੇ ਵੱਢ ਖਾਣਾ ਤਿਆਰ ਹੋਏ ਖੜੇ ਨੇ। ਦੇਖੋ ਕਿਹੜੇ ਚੇਰੀ 855, 855 ਨੇ ਕੈਂਚੀ ਲਾਉਣ ਦੀ ਕੋਸ਼ਿਸ਼ ਕੀਤੀ, ਲੱਗੀ ਨਹੀਂ। ਕੈਂਚੀ ਦਾ ਰਿਵਾਜ ਹੁਣ ਵੈਸੇ ਘਟ ਰਿਹਾ ਹੈ। ਚੱਕ ਕੇ ਲੈ ਜਾ ਫਰਮਾਈ ਵਾਲਾ, ਚੱਕ ਕੇ ਲੈ ਜਾ। ਉਹ ਕਰਤਾ ਪੋਲਾ। ਛੱਡ ਦੇ ਕਹਿੰਦਾ। ਇਹ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਕਰਾਤੀ। ਲੈ ਵੀ 5 ਕਿਲੋ ਘਿਓ, 5 ਕਿਲੋ ਘਿਓ ਬਾਈ 855 ਨੂੰ। ਚਲੋ ਬਾਈ, ਦੂਜੀ ਰੇਡ ਕਿਹੜਾ ਮੁੰਡਾ ਪਾਉਣ ਜਾ ਰਿਹਾ? ਫਰਮਾਈ ਵਾਲੇ ਮੁੰਡੇ ਦੀ ਤੀਜੀ ਰੇਡ ਫੇਰ ਆ ਗਈ। ਆ ਜਾ, ਆ ਜਾ, ਆ ਜਾ, ਥੱਕੇ ਪਏ ਨੇ। ਆ ਜਾ, ਆ ਜਾ, ਆ ਜਾ।
ਚੱਲ ਚੱਲ, ਥੱਕੇ ਪਏ ਨੇ ਬਾਈ। ਪਾ ਦੇ ਰੇਡ, ਪਾ ਦੇ ਰੇਡ। ਮੁੰਡਾ ਕੋਈ ਹੋਰ ਵੀ ਕਰਦੇ ਆ ਤਿਆਰ ਤੁਹਾਡੇ ਵਾਸਤੇ। ਚੱਕ ਚੱਕ, ਪਕੜ ਪਕੜ ਪਕੜ, ਚੱਲ ਚੱਲ। ਆ ਗਿਆ ਬਾਈ ਫਰਮਾਈ ਵਾਲਾ ਮੁੰਡਾ ਓਏ। ਲੈ ਬਾਈ, ਇੱਕ ਨਵਾਂ ਆਪਣੇ ਕੋਲ ਜਾਫੀ ਜੁੜਿਆ। ਹੁਣ ਦੇਖਾਂਗੇ 855 ਦਾ ਸਾਈਡ ਤੇ ਹੋਊ ਮੈਨੂੰ ਲੱਗਦਾ ਹਾਲਾਤ। ਇਹ ਇੱਥੇ। ਚਲ ਚੱਲ ਬਾਈ ਓਏ, ਆ ਗਿਆ ਮੁੰਡਾ ਫੇਰ ਰੇਡ ਤੇ। ਇਧਰੋਂ ਇਧਰੋਂ ਇਧਰੋਂ। ਚੋਬਰੋ, ਤੁਹਾਡਾ ਪੈ ਗਿਆ ਪੰਗਾ। ਪੰਜਾਬੀਓ ਗੁੰਨ ਦਿਓ, ਨਹੀਂ ਤਾਂ ਵੀਡੀਓ ਪਾ ਦੂੰ, ਰਹਿਣ ਦੂੰ। ਚੱਕ ਚੱਕ, ਰੇਡਰ ਇਹ ਕਿੱਥੋਂ ਲਿਆਂਦਾ? ਰੇਡਰ ਬਿੱਟੂ ਕਿੱਥੋਂ ਲਿਆਂਦਾ ਇਹ?
ਇਹ ਜੰਮੂ ਤੋਂ।
ਰੇਡਰ ਮਹਾਰਾਸ਼ਟਰ ਲਿਆਂਦਾ, ਕਬੱਡੀ ਕਬੱਡੀ ਕਰਦਾ ਫਿਰਦਾ। ਚੱਕ ਬਈ ਚੱਕ ਚੱਕ, 855 ਛੱਡੀਂ ਨਾ, ਟਾਈਮ ਓਵਰ ਹੋ ਜੂ। ਕਬੱਡੀ ਕਬੱਡੀ ਗੁੰਨਦਾ ਓਏ। ਓਏ ਓਏ, ਇੱਕ ਰੇਡ ਤੇ ਹੋਰ ਨੌਜਵਾਨ ਮਹਾਰਾਸ਼ਟਰ ਵਾਲਾ ਜਾਫੀ ਇੱਧਰ ਤੇ ਇੱਕ ਬਿੱਟੂ ਵੱਢ ਖਾਣਾ। ਬਿੱਟੂ ਦੀ ਭਰ ਗਈ ਬੱਖੀ, ਭੱਜੀ ਜਾਂਦਾ, ਸਾਈਡ ਤੇ ਹੋਈ ਜਾਂਦਾ। ਉਹ ਕਹਿੰਦਾ ਮੈਂ ਲੱਗਣਾ ਸੀ ਓਏ। ਗਾਲ ਤਾਂ ਸਵਾਦ ਗੁੰਨਦਾ ਬਿੱਟੂ ਨੇ ਕੈਂਚੀ ਲਾ ਲਈ। ਗੁੰਨਦਾ, ਵੈਰੀ ਗੁੱਡ ਟੈਕਨੀਕ। 155 ਰੇਡ ਤੇ ਮਹਾਰਾਸ਼ਟਰ ਵਾਲਾ ਜਾਫੀ ਆ ਬਾਈ ਅੱਗੇ। ਲਓ ਜੀ ਲਓ, ਉਹਨੂੰ ਟੱਚ ਕਰਨਾ ਸ਼ਰਮਾ ਤੂੰ ਸੁਖਬੀਰ। ਜਿੱਤ ਗਿਆ, ਜਿੱਤ ਗਿਆ। ਇੱਕ ਹੋਰ ਰੇਡ ਪਾ ਦੇ ਭਾਈ। ਮਹਾਰਾਸ਼ਟਰ ਦਾ ਰੇਡਰ ਹੈ, ਚੱਕੋ ਜੀ। ਇੱਥੇ ਇੱਥੇ ਚਾਲ ਤਾਂ ਮਸਤਾਨੀ ਹੈ ਬਾਈ ਦੀ, ਲੱਤ ਮਾਰੂ ਮੂੰਹ ਤੇ ਇਹ। ਓ ਚੱਕ, ਵੈਰੀ ਗੁੱਡ। ਚੱਲ ਵੀ ਚੋਬਰਾ 855 ਚੱਲ। ਇਹ ਆ ਬਾਈ ਬੀਚ ਤੇ ਪੈਂਦੀਆਂ ਕੌਡੀਆਂ, ਲੱਖ ਲੱਖ ਦੀਆਂ ਕੌਡੀਆਂ ਨੇ ਮੇਰੇ ਵੀਰੋ। ਇਹ ਵੱਢ ਖਾਣਾ ਲੱਗੂ ਮੈਨੂੰ ਲੱਗਦਾ, ਵੱਢ ਖਾਣਾ, ਵੱਢ ਖਾਣਾ, ਵੱਢ ਖਾਣਾ, ਵੱਢ ਖਾਣੇ ਨੂੰ ਚਲਾ ਕੇ ਮਾਰਿਆ। ਓ ਵੈਰੀ ਗੁੱਡ, ਓ ਵੈਰੀ ਗੁੱਡ, ਓ ਵੈਰੀ ਗੁੱਡ ਓਏ। ਕਬੱਡੀ ਖੇਡ।
ਬੱਖੀ ਭਰ ਗਈ, ਬੱਖੀ।
ਕੀ ਹੋ ਗਿਆ?
ਬੱਖੀ ਭਰ ਗਈ।
ਕਿਉਂ, ਬੱਖੀ ਕਿਉਂ ਭਰ ਗਈ ਓਏ?
ਜ਼ੋਰ ਬਾਹਲਾ ਲਾਤਾ।
ਆ ਬੱਖੀ ਭਰ ਗਈ ਬਾਈ, ਇਹ ਚੋਬਰ ਦੀ ਬੱਖੀ ਭਰ ਚੁੱਕੀ ਐ। ਲਓ ਵੀ ਪੰਜਾਬੀਓ, ਤੁਸੀਂ ਪੰਜਾਬ 'ਚ ਤਾਂ ਕੌਡੀਆਂ ਪੈਂਦੀਆਂ ਦੇਖੀਆਂ ਲੱਖ ਲੱਖ ਦੀਆਂ, ਆਹ ਪੈਂਦੀਆਂ ਗੋਆ ਬੀਚ ਤੇ ਕਰੋੜਾਂ ਕਰੋੜਾਂ ਦੀਆਂ। ਆਹ ਮੁੰਡਾ ਮਹਾਰਾਸ਼ਟਰ ਤੋਂ ਰੇਡਰ ਹੈ। ਉਧਰ ਗੁਲਾਬ ਸਿੱਧੂ ਦੇ ਪਿੰਡ ਦਾ ਜਾਫੀ ਹੈ ਯੈਲੋ ਟੀ-ਸ਼ਰਟ ਦੇ ਵਿੱਚ। ਇੱਧਰ 855, ਦੇਖੋ ਕੀ ਬਣਦਾ ਕੀ ਨਹੀਂ ਬਣਦਾ। ਆਏ ਹਾਏ, ਗੁੰਨਤਾ ਓਏ, ਆ ਗੁੰਨਤਾ ਓਏ ਬੀਚ ਤੇ। ਆ ਵੈਰੀ ਗੁੱਡ।
ਆਹ ਦੇਖ ਲਓ, ਮੁੰਡਾ ਗੱਲਾਂ ਕਰੀ ਜਾਂਦਾ ਬਾਈ ਨਾਲ ਵੀ ਕਿਵੇਂ ਕਰ ਰਹੇ ਹੋ ਇੰਜੋਏ।
ਨਿਊ ਈਅਰ ਮਨਾ ਕੇ।
न्यू ईयर के।
हाँ। ਨਵਾਂ ਸਾਲ ਮਨਾ ਕੇ ਜਾਓਗੇ।
Happy new year.
Happy new year.
Okay, okay. ਲੈ ਵੀ ਮੁੰਡਾ ਸੁਖਵੀਰ ਸਰਾਵਾਂ ਵਾਲਾ ਵੱਟ ਕੱਢੀ ਜਾਂਦਾ, ਜੱਫੀ ਪਾ ਕੇ ਮਿਲਦਾ ਬਾਈ। ਓ ਵੈਰੀ ਗੁੱਡ ਓਏ ਚੋਬਰਾ।